ਪਾਕਿਸਤਾਨ ਕਿਹੜੇ ਸ਼ਹਿਰ ਗਏ ਸੀਗੇ?
ਅਸੀਂ ਕੋਈ ਖਾਸ ਮਤਲਬ ਗਏ ਤੇ ਰਹਿ ਪਿੰਡ ਲਾਹੌਰ 'ਚ ਜੀ।
ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ? ਕਿੰਨੇ ਦਿਨ ਹੋ ਗਏ ਸੀ ਗਿਆ ਨੂੰ ਜੀ?
ਮੈਂ ਗਿਆ ਸੀ ਚੌਦਾਂ ਤਰੀਕ ਨੂੰ।
ਫਿਰ ਮੁੜੇ ਤੁਸੀਂ ਕੱਲ ਦੀਆਂ ਖਬਰਾਂ ਦੇਖ ਕੇ ਮੁੜੇ ਕਿ ਜਾਂ ਫਿਰ ਤੁਸੀਂ?
ਵੈਸੇ ਹੀ ਕੋਈ ਮੇਰਾ ਮੂਡ ਜਿਹਾ ਸੀਗਾ, ਕੁੱਤ ਵੀ ਢਿੱਲੀ ਜਿਹੀ ਹੋ ਗਈ, ਮੈਂ ਕਿਹਾ ਚਲੋ ਚੱਲੀਏ। ਸ਼ਾਮ ਨੂੰ ਪਤਾ ਲੱਗਾ, ਕਹਿੰਦੇ ਤੁਸੀਂ ਅੱਛਾ ਕੀਤਾ ਕਿ ਮਾਹੌਲ ਖਰਾਬ ਆ, ਤੁਸੀਂ ਆ ਜਾਓ।
ਮਾਹੌਲ ਖਰਾਬ ਦੀ ਗੱਲ ਕਰਦੇ ਆ, ਵੈਸੇ ਤਾਂ ਚਲੋ ਮਾਹੌਲ ਖਰਾਬ ਹੈ ਨਹੀਂ, ਤੇ ਉੱਥੇ ਕੀ ਪਰਸੈਪਸ਼ਨ ਕੀ ਆ ਉੱਥੇ ਗੱਲ?
ਉੱਥੇ ਤਾਂ ਪਤ- ਪਤਾ ਵੀ ਨਹੀਂ ਸਰ ਉਹਨਾਂ ਨੂੰ ਤਾਂ, ਉਹ ਤਾਂ ਕੋਈ ਅਮਨ ਚੈਨ, ਉੱਥੇ ਤਾਂ ਸ਼ਾਂਤੀ ਹੈ, ਕੋਈ ਪੁੱਛ ਨਹੀਂ ਰਿਹਾ ਕਿਸੇ ਨੂੰ ਇੱਕ ਦੂਜੇ ਨੂੰ।
ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ।
ਨਹੀਂ, ਉਹਨਾਂ ਨੇ ਵੈਸੇ ਇਹ ਗੱਲ ਨਹੀਂ ਅਸੀਂ ਕਹਿ ਸਕਦੇ, ਪਰ ਇਨਸਾਨ ਤਾਂ ਇਨਸਾਨੀਅਤ ਹੀ ਹੈ ਨਾ। ਤੁਹਾਡੇ ਯਾਰ ਮੇਰੇ ਖੂਨ 'ਚ ਕੀ ਫਰਕ ਹੈ ਸਰ?
ਕੋਈ ਫਰਕ ਨਹੀਂ।
ਫੇਰ ਅਸੀਂ ਸਿੱਖ, ਅਸੀਂ ਮੁਸਲਮਾਨ, ਕੀ ਫਰਕ ਹੈ? ਭਾਈਚਾਰਾ। ਹਿੰਦੂ ਵੀ ਕੋਈ ਆਪਣਾ ਹੀ ਹੈ, ਉਹ ਕਿਹੜਾ ਬੇਗਾਨਾ ਥੋੜੀ ਹੈ।
ਜਿਵੇਂ ਤੁਹਾਡੇ ਰਿਸ਼ਤੇਦਾਰ ਨੇ, ਤੁਸੀਂ ਤਾਂ ਆਉਂਦੇ ਜਾਂਦੇ ਰਹੇ ਹੋਵੋਗੇ।
ਹਾਂ, ਨਹੀਂ, ਉਹ ਵੈਸੇ ਮੈਂ ਦੂਸਰੀ ਵਾਰੀ ਗਿਆ, ਉਹ ਤਕਰੀਬਨ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਆ ਜਾਂਦੇ ਆ। ਕੋਈ ਮਤਲਬ ਉਧਰਲੀ ਉਧਰਲੀ ਗੱਲ ਹੀ ਹੈਗੀ ਆਰਾਮ ਨਾਲ
ਤੁਸੀਂ ਜਿਵੇਂ ਹੁਣ ਦੂਸਰੀ ਵਾਰੀ ਗਏ ਹੋ, ਚੈਕਿੰਗ ਦੇ ਵਿੱਚ ਜਾਂ ਸਿਕਿਉਰਿਟੀ ਪਰਪਸ ਤੋਂ ਤੁਹਾਨੂੰ ਲੱਗਿਆ ਕਿ ਵੀ ਥੋੜਾ ਸਖਤ ਹੈ ਕੰਮ?
ਜੀ। ਨਹੀਂ, ਜਾਂਦੇ ਹੋ ਕੁਛ ਨਹੀਂ ਲੱਗਿਆ, ਮੁੜਦੇ ਹੋ ਤਕਰੀਬਨ ਖਾਸੀ ਹੋਈ ਹੈ। ਤਕਰੀਬਨ ਮਤਲਬ ਜਗ੍ਹਾ ਜਗ੍ਹਾ ਮਤਲਬ ਤਲਾਸ਼ੀ ਤੇ ਚੈੱਕ ਹੁੰਦੀ ਰਹੀ ਹੈ ਵੀ ਇੰਡੀਆ ਵਾਲਾ ਨਿਕਲ ਜਾਓ।
ਪੁੱਛਗਿੱਛ ਕਿਵੇਂ ਦੀ ਕਰਦੇ ਆ ਫਿਰ? ਪੁੱਛਦੇ ਆ ਵੀ ਤੁਸੀਂ ਕਿੱਥੇ ਗਏ, ਕਿਵੇਂ ਗਏ?
ਹਾਂ, ਕਿੱਥੇ ਗਏ ਸੀਗੇ, ਕਿਹੜੇ ਪਿੰਡ ਗਏ ਸੀਗੇ, ਬਸ ਇੰਨੀ ਪੁੱਛਦੇ ਆ।
ਸਮਾਨ ਵਗੈਰਾ ਪੂਰਾ ਚੈੱਕ ਕਰਦੇ?
ਹਾਂ, ਸਮਾਨ ਪੂਰਾ ਚੈੱਕ ਕਰਦੇ ਆ ਜੀ।
ਇਹ ਜ਼ਿਆਦਾ ਇੰਡੀਆ ਵਾਲੇ ਪਾਸੇ ਕਰਨ ਦੇ ਕਿ ਜਾਂ ਪਾਕਿਸਤਾਨ ਵਾਲੇ ਪਾਸੇ ਵੀ ਕਰਦੇ ਨੇ?
ਨਹੀਂ, ਦੋ ਇੱਕੋ ਹੀ ਨੇ। ਮੇਰੇ ਤਾਂ ਮੇਰੇ ਕੋਲ ਤਾਂ ਬੈਗ ਹੀ ਖਾਲੀ ਸੀ ਦੋ, ਮੇਰਾ ਕੀ ਚੱਕਰ ਲੱਗੇ।
ਅੱਛਾ,
ਮੇਰੇ ਕੋਲ ਤਾਂ ਚਾਰ ਕੱਪੜੇ ਆਪਦੇ ਸੀਗੇ, ਇੱਕ ਬੈਗ ਦੇ ਵਿੱਚ ਥੋੜਾ ਜਿਹਾ ਬੱਚਿਆਂ ਦਾ ਸਮਾਨ ਸੀ ਬਾਹਰ।
ਹਾਂ। ਭਾਰਤ ਪਾਕਿਸਤਾਨ ਦੇ ਰਿਸ਼ਤਿਆਂ 'ਚ ਤਰੇੜਾਂ ਇੱਕ ਵਾਰੀ ਫੇਰ ਕਹਿ ਸਕਦੇ ਵੀ ਪੈ ਗਈਆਂ ਨੇ, ਹੁਣ ਤਾਂ ਔਖਾ ਹੋ ਜਾਊਗਾ ਥੋੜਾ ਜਿਹਾ।
ਹਾਂਜੀ ਹਾਂਜੀ, ਹੁਣ ਥੋੜਾ ਮੁਸ਼ਕਲ ਹੋ ਗਿਆ ਜੀ, ਬਿਲਕੁਲ ਸਹੀ ਗੱਲ ਹੈ।
ਹੂੰ
ਉਹ ਤਾਂ ਮੁਸ਼ਕਲ ਆਪੇ ਹੀ ਹੋ ਗਿਆ, ਜਿਹੜੇ ਉੱਧਰਲੇ ਵਸਿੰਦੇ ਨੇ, ਮਤਲਬ ਇੱਧਰ ਰਹਿੰਦੇ ਨੇ, ਉਹ ਮਤਲਬ ਉੱਥੇ ਬਾਰਡਰ ਤੇ ਬਿਠਾਈ ਬੈਠੇ ਨੇ ਹਾਲੇ।
ਹੂੰ
ਜਿਹੜੇ ਕਹਿੰਦੇ ਮੀਟਿੰਗ ਹੋਣੀ ਸੀ, ਜਿਹੜੇ ਉੱਧਰਲੇ ਤੇ ਉੱਧਰ ਹੀ ਮੋੜ ਤੇ, ਜਿਹੜੇ ਇੱਧਰਲੇ ਤੇ ਇੱਧਰ ਮੋੜਦੇ ਜੀ।
ਜ਼ਮੀਰ ਖਾਨ ਹੁਣੇ-ਹੁਣੇ ਪਾਕਿਸਤਾਨ ਤੋਂ ਭਾਰਤ ਪਹੁੰਚੇ ਨੇ, ਉੱਥੋਂ ਦੇ ਕੀ ਹਾਲਾਤ ਨੇ, ਉੱਥੇ ਕੀ ਕਰਨ ਗਏ ਸੀਗੇ, ਸਾਰੀ ਗੱਲਬਾਤ ਕਰਦੇ ਆਂ, ਕਿਉਂਕਿ ਕੱਲ ਸਰਕਾਰ ਦੇ ਵੱਲੋਂ ਅਲਟੀਮੇਟਮ ਦਿੱਤਾ ਗਿਆ ਸੀ ਤੇ ਜ਼ਮੀਰ ਖਾਨ ਹੁਣੀ ਹੁਣੇ-ਹੁਣੇ ਪਾਕਿਸਤਾਨ ਦੀ ਐਮਬੈਸੀ ਜਿਹੜੀ ਹੈ, ਭਾਰਤ ਦੀ ਐਮਬੈਸੀ ਕਲੀਅਰ ਕਰਕੇ ਭਾਰਤ ਪਹੁੰਚੇ ਨੇ। ਗੱਲਬਾਤ ਕਰਦੇ ਆਂ। ਖਾਨ ਸਾਹਿਬ, ਇੰਡੀਆ 'ਚ ਕਿਹੜਾ ਤੁਹਾਡਾ ਇੱਥੇ ਕਿਹੜਾ ਪਿੰਡ ਹੈ ਜੀ?
ਪਿੰਡ ਉੱਪਲ ਖੇੜੀ ਹੈ ਜੀ,
ਅੱਛਾ ਜੀ, ਇਹ ਮਲੇਰਕੋਟਲੇ 'ਚ ਪਿਆ।
ਮਲੇਰਕੋਟਲੇ ਤੋਂ ਛੇ ਕਿਲੋਮੀਟਰ ਹੈ।
ਅੱਛਾ ਜੀ, ਤੇ ਪਾਕਿਸਤਾਨ ਕਿਹੜੇ ਸ਼ਹਿਰ ਗਏ ਸੀਗੇ ਤੁਸੀਂ?
ਅਸੀਂ ਕੋਈ ਖਾਸ ਮਤਲਬ ਗਏ ਤੇ ਰਹਿ ਪਿੰਡ
ਰਹਿ। ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ?
ਲਾਹੌਰ 'ਚ ਜੀ।
ਲਾਹੌਰ। ਉੱਥੇ ਹੈ ਕੋਈ ਰਿਸ਼ਤੇਦਾਰ ਹੋਣਗੇ ਜੀ ਤੁਹਾਡੇ?
ਮੇਰੀ ਭੂਆ ਦਾ ਪੁੱਤ ਹੈ ਜੀ, ਮੇਰੀ ਸਾਲੀਆਂ ਵੀ ਨੇ ਦੋ।
ਅੱਛਾ ਜੀ, ਇਕੱਲੇ ਗਏ ਸੀਗੇ ਤੁਸੀਂ?
ਹਾਂਜੀ, ਇਕੱਲੇ ਗਏ ਸੀ ਜੀ।
ਹੂੰ ਤੇ ਕਿੰਨੇ ਦਿਨ ਹੋ ਗਏ ਸੀ ਗਿਆ ਨੂੰ ਜੀ?
ਮੈਂ ਗਿਆ ਸੀ ਚੌਦਾਂ ਤਰੀਕ ਨੂੰ।
ਅੱਛਾ ਜੀ, ਤੇ ਫਿਰ ਮੁੜੇ ਤੁਸੀਂ ਕੱਲ ਦੀਆਂ ਖਬਰਾਂ ਦੇਖ ਕੇ ਮੁੜੇ ਕਿ ਜਾਂ ਫਿਰ ਤੁਸੀਂ
ਵੈਸੇ ਹੀ ਕੋਈ ਮੇਰਾ ਮੂਡ ਜਿਹਾ ਸੀਗਾ, ਕੁੱਤ ਵੀ ਢਿੱਲੀ ਜਿਹੀ ਹੋ ਗਈ, ਮੈਂ ਕਿਹਾ ਚਲੋ ਚੱਲੀਏ।
ਹੂੰ
ਤੇ ਸ਼ਾਮ ਨੂੰ ਪਤਾ ਲੱਗਾ, ਕਹਿੰਦੇ ਤੁਸੀਂ ਅੱਛਾ ਕੀਤਾ ਕਿ ਮਾਹੌਲ ਖਰਾਬ ਹੈ, ਤੁਸੀਂ ਆ ਜਾਓ।
ਹੂੰ
ਮੈਂ ਕਿਹਾ ਮੈਂ ਤਾਂ ਵਾਪਸੀ ਕਰਾ ਲਈ, ਮੈਂ ਤਾਂ ਆ ਰਿਹਾ।
ਹੂੰ ਅੱਛਾ, ਮਾਹੌਲ ਖਰਾਬ ਦੀ ਗੱਲ ਕਰਦੇ ਆ, ਵੈਸੇ ਤਾਂ ਚਲੋ ਮਾਹੌਲ ਖਰਾਬ ਹੈ ਨਹੀਂ, ਤੇ ਉੱਥੇ ਕੀ ਪਰਸੈਪਸ਼ਨ ਕੀ ਆ ਉੱਥੇ ਗੱਲ?
ਬਸ ਇੰਨੀ ਗੱਲ ਹੋਈ ਆ। ਉੱਥੇ ਤਾਂ ਪਤ- ਪਤਾ ਵੀ ਨਹੀਂ ਸਰ ਉਹਨਾਂ ਨੂੰ ਤਾਂ।
ਅੱਛਾ।
ਉਹ ਤਾਂ ਕੋਈ ਅਮਨ ਚੈਨ, ਉੱਥੇ ਤਾਂ ਸ਼ਾਂਤੀ ਹੈ, ਕੋਈ ਪੁੱਛ ਨਹੀਂ ਰਿਹਾ ਕਿਸੇ ਨੂੰ ਇੱਕ ਦੂਜੇ ਨੂੰ, ਪਤਾ ਵੀ ਨਹੀਂ ਹੈਗਾ।
ਹੂੰ ਹੂੰ ਚਲੋ ਇਹ ਤਾਂ ਪਤਾ ਲੱਗ ਗਿਆ ਹੋਊਗਾ ਵੀ ਜੰਮੂ ਕਸ਼ਮੀਰ 'ਚ ਹਮਲਾ ਹੋਇਆ, ਤੇ ਉੱਥੋਂ ਦੇ ਲੋਕਾਂ ਦਾ ਕੀ ਰਿਐਕਸ਼ਨ ਸੀਗਾ ਉਹਨੂੰ ਦੇਖ ਕੇ ਜੀ?
ਨਾ। ਹਾਂ, ਹਮਲਾ ਹੋ ਗਿਆ। ਉਹ ਉਹਨੂੰ ਦੇਖ ਕੇ ਉਹ ਤਾਂ ਪੁੱਛ- ਉਹਨਾਂ ਦਾ ਜਾ ਚੇਤੇ ਵੀ ਨਹੀਂ ਸਰ, ਉਹਨਾਂ ਦਾ ਜਾ ਚੇਤੇ ਵੀ ਨਹੀਂ।
ਹੂੰ
ਉਹ ਤਾਂ ਆਰਾਮ ਨਾਲ ਆਰਾਮ ਚੈਨ ਨਾਲ ਕੰਮ ਕਰਦੇ ਫਿਰਦੇ ਆ, ਉਹ ਤਾਂ ਕਿਤੇ ਕੋਈ ਗੱਲਬਾਤ ਵੀ ਨਹੀਂ ਕਰਦਾ ਕੋਈ।
ਹੂੰ ਅੱਛਾ ਜੀ।
ਨਾ, ਜਮੀ ਨਹੀਂ।
ਹੂੰ ਤੇ ਉਧਰ ਮੈਨੂੰ ਲੱਗਦਾ ਫਿਰ ਜਿਵੇਂ ਤੁਹਾਡੇ ਰਿਸ਼ਤੇਦਾਰ ਨੇ, ਤੁਸੀਂ ਤਾਂ ਆਉਂਦੇ ਜਾਂਦੇ ਰਹੇ ਹੋਵੋਗੇ।
ਹਾਂ, ਨਹੀਂ, ਉਹ ਵੈਸੇ ਮੈਂ ਦੂਸਰੀ ਵਾਰੀ ਗਿਆ, ਉਹ ਤਕਰੀਬਨ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਆ ਜਾਂਦੇ ਆ।
ਹੂੰ
ਕੋਈ ਮਤਲਬ ਉਧਰਲੀ ਉਧਰਲੀ ਗੱਲ ਨਹੀਂ ਹੈਗੀ, ਆਰਾਮ ਨਾਲ ਆਉਂਦੇ ਆ, ਆਰਾਮ ਨਾਲ ਜਾਂਦੇ
ਤੁਸੀਂ ਜਿਵੇਂ ਹੁਣ ਦੂਸਰੀ ਵਾਰੀ ਗਏ ਹੋ, ਚੈਕਿੰਗ ਦੇ ਵਿੱਚ ਜਾਂ ਸਿਕਿਉਰਿਟੀ ਪਰਪਸ ਤੋਂ ਤੁਹਾਨੂੰ ਲੱਗਿਆ ਕਿ ਵੀ ਥੋੜਾ ਸਖਤ ਹੈ ਕੰਮ?
ਜੀ। ਨਹੀਂ, ਜਾਂਦੇ ਹੋ ਕੁਛ ਨਹੀਂ ਲੱਗਿਆ, ਮੁੜਦੇ ਹੋ ਤਕਰੀਬਨ ਖਾਸੀ ਹੋਈ ਆ।
ਅੱਛਾ ਜੀ।
ਹਾਂ, ਮੁੜਦੇ ਹੋ ਤਾਂ ਤਕਰੀਬਨ ਐਂ ਮਤਲਬ ਜਗ੍ਹਾ ਜਗ੍ਹਾ ਮਤਲਬ ਤਲਾਸ਼ੀ ਤੇ ਚੈੱਕ ਹੁੰਦੀ ਰਹੀ ਆ ਵੀ ਇੰਡੀਆ ਵਾਲਾ ਨਿਕਲ ਜਾਓ, ਜਿਹੜੇ ਬਾਕੀ ਵਾਲੇ ਤੇ ਉਹ ਫਿਰ ਥੋੜਾ ਠਹਿਰ ਕੇ ਹੋਣਗੇ।
ਹੂੰ ਹੂੰ
ਜਿਹੜਾ ਕੋਈ ਬਾਹਰ ਜਾਂ ਕੋਈ ਮਤਲਬ ਜਿਵੇਂ ਉਧਰਲਾ ਵਸਿੰਦਾ ਹੋਇਆ ਉਹਨਾਂ ਦਾ ਉਹ ਬਿਠਾਏ ਹੋਇਆ।
ਹੂੰ ਹੂੰ ਤੇ ਅੰਦਰ ਪੁੱਛਗਿੱਛ ਕਿਵੇਂ ਦੀ ਕਰਦੇ ਆ ਫਿਰ? ਪੁੱਛਦੇ ਆ ਵੀ ਤੁਸੀਂ ਕਿੱਥੇ ਗਏ, ਕਿਵੇਂ ਗਏ?
ਹਾਂ, ਕਿੱਥੇ ਗਏ ਸੀਗੇ, ਕਿਹੜੇ ਪਿੰਡ ਗਏ ਸੀਗੇ, ਬਸ ਇੰਨੀ ਪੁੱਛਦੇ ਆ।
ਸਮਾਨ ਵਗੈਰਾ ਪੂਰਾ ਚੈੱਕ ਕਰਦੇ
ਹਾਂ, ਸਮਾਨ ਪੂਰਾ ਚੈੱਕ ਕਰਦੇ ਆ ਜੀ।
ਕਿ ਜ਼ਿਆਦਾ ਇੰਡੀਆ ਵਾਲੇ ਪਾਸੇ ਕਰਨ ਦੇ ਕਿ ਜਾਂ ਪਾਕਿਸਤਾਨ ਵਾਲੇ ਪਾਸੇ ਵੀ ਕਰਦੇ ਨੇ?
ਨਹੀਂ, ਦੋ ਇੱਕੋ ਜਿਹੀ ਨੇ, ਕੋਈ ਖਾਸ ਗੱਲ ਨਹੀਂ ਹੈਗੀ।
ਐਤਕੀ ਥੋੜਾ ਜਿਹਾ ਵੱਧ ਲੱਗਿਆ ਤੁਹਾਨੂੰ?
ਨਾ, ਮੇਰੇ ਤਾਂ ਮੇਰੇ ਕੋਲ ਤਾਂ ਬੈਗ ਹੀ ਖਾਲੀ ਸੀ ਦੋ ਇੱਕ, ਮੇਰਾ ਕੀ ਚੱਕਰ ਲੱਗੇ।
ਅੱਛਾ।
ਮੇਰੇ ਕੋਲ ਤਾਂ ਚਾਰ ਕੱਪੜੇ ਆਪਦੇ ਸੀਗੇ, ਇੱਕ ਬੈਗ ਦੇ ਵਿੱਚ ਥੋੜਾ ਜਿਹਾ ਬੱਚਿਆਂ ਦਾ ਸਮਾਨ ਸੀ ਬਸ।
ਹਾਂ। ਹੂੰ ਪਰ ਹੁਣ ਜਿਵੇਂ ਕਹਿ ਰਹੇ ਨੇ ਵੀ ਅੜਤਾਲੀ ਘੰਟਿਆਂ ਬਾਅਦ ਇਹ ਬਾਰਡਰ ਨੂੰ ਬੰਦ ਕਰ ਦੇਣਾ, ਇੱਕ ਤਰ੍ਹਾਂ ਦਾ ਲੱਗਿਆ ਵੀ ਹੋਊਗਾ ਵੀ ਜਿਵੇਂ ਤੁਹਾਡੇ ਤਾਂ ਰਿਸ਼ਤੇਦਾਰ ਆ ਵੀ ਆਉਣ ਜਾਣ ਹੁਣ ਰੁਕ ਜੂਗਾ, ਵੀ ਅਣਮਿੱਥੇ ਸਮੇਂ ਦੇ ਲਈ ਬੰਦ ਹੋਣਾ, ਵੀ ਜਦੋਂ ਬੰਦ ਹੋ ਗਿਆ ਫਿਰ ਥੋੜਾ ਜਿਹਾ ਔਖਾ ਹੋ ਜੂਗਾ।
ਇਹ ਤਾਂ ਮੁਸ਼ਕਲ ਹੋਏ ਜਾਊਗਾ। ਜਿਹਦੇ ਵੀਜ਼ੇ ਲੱਗੇ ਨੇ ਉਹ ਵਿਚਾਰੇ ਬੈਠੇ ਨੇ, ਚਾਰ ਚਾਰ ਗੇੜੇ ਲਾ ਕੇ ਤਾਂ ਦਿੱਲੀੋਂ ਮਸਾਂ ਵੀਜ਼ਾ ਮਿਲਦਾ, ਵੀਹ ਵੀਹ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਲੱਗ ਜਾਂਦਾ।
ਹੂੰ
ਹੁਣ ਜਿਹਦੇ ਵੀਜ਼ੇ ਲੱਗ ਗਏ ਉਹ ਕੈਂਸਲ ਹੋ ਗਏ,
ਵੀਜ਼ੇ ਤਾਂ ਕਹਿੰਦੇ ਕੈਂਸਲ ਆ ਜੀ, ਸਮਝੋ ਵੀ ਕੈਂਸਲ ਸਮਝੋ।
ਕੈਂਸਲ ਹੋ ਗਏ ਜੀ। ਉਹ ਤਾਂ ਉਹਨਾਂ ਦੱਸਿਆ ਇੱਥੇ, ਕਹਿੰਦਾ ਵੀਜ਼ੇ ਕੈਂਸਲ ਨੇ।
ਹੂੰ ਹੂੰ ਤੁਹਾਡੇ ਤੁਹਾਡਾ ਕਿੰਨੇ ਚਿਰ ਦਾ ਸੀਗਾ ਜੀ ਵੀਜ਼ਾ?
ਜੇ ਮੇਰਾ ਲੱਗਿਆ ਸੀਗਾ ਮਤਲਬ ਇੱਕ ਮਹੀਨੇ ਦਾ, ਮੈਨੂੰ ਦੋ ਮਹੀਨੇ ਹੋ ਗਏ ਤੇ ਵੀਜ਼ਾ ਲੱਗੇ ਨੂੰ। ਮੈਂ ਕਿਹਾ ਕਿਤੇ ਖਤਮ ਹੀ ਨਾ ਹੋ ਜਾਏ। ਮੈਂ ਹੁਣ ਆਇਆ ਸੀ ਚੌਦਾਂ ਤਰੀਕ ਨੂੰ, ਮੈਂ ਕਿਹਾ ਮੈਂ ਵੀਹ ਨੂੰ ਵਾਪਸ ਜਾਣਾ, ਪੱਚੀ ਨੂੰ ਵਾਪਸ ਚਲਿਆ ਜਾਊਂਗਾ।
ਹੂੰ ਹੂੰ
ਉਹ ਕੁਦਰਤੀ ਤਬੀਅਤ ਢਿੱਲੀ ਹੋ ਗਈ, ਮੈਂ ਕਿਹਾ ਚੱਲੀਏ।
ਹੂੰ
ਉਹ ਕਹਿੰਦੇ ਵਧੀਆ ਹੋ ਗਿਆ, ਸ਼ਾਮ ਨੂੰ ਕਹਿੰਦੇ ਵਾਕਿਆ ਤੂੰ। ਮੈਂ ਕਿਹਾ ਠੀਕ ਹੈ ਵੀ ਵੀ ਮਾਹੌਲ ਖਰਾਬ ਹੈ।
ਹੂੰ ਤੇ ਉਧਰ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਕੋਲ ਵੀ ਵੀਜ਼ਾ ਹੈਗਾ ਇੰਡੀਆ ਦਾ?
ਨਹੀਂ ਜੀ, ਨਹੀਂ, ਉਹਨਾਂ ਨਾਲ ਮਿਲਿਆ ਨਹੀਂ ਹਾਲੇ ਤਾਂ।
ਉਹ ਲੈਂਦੇ ਹੋਣਗੇ।
ਉਹਨੇ ਕਾਗਜ਼ ਪੱਤਰ ਗਏ ਨੇ, ਉਹ ਹੌਲੀ ਹੌਲੀ ਦੇਣਗੇ ਉੱਧਰ।
ਹੂੰ
ਪੰਜਾਂ ਛੇ ਮਹੀਨਾ ਬਾਅਦ ਵੀਜ਼ਾ ਲੱਗਣਾ ਉਹਨਾਂ ਦਾ।
ਹੂੰ
ਸਾਡਾ ਸ- ਮੇਰੇ ਖਿਆਲ ਤੇ ਘੱਟੋ ਘੱਟ ਸਾਲ ਬਾਅਦ ਲੱਗਿਆ।
ਪਰ ਹੁਣ ਤਾਂ ਜਿਵੇਂ ਅ, ਭਾਰਤ ਪਾਕਿਸਤਾਨ ਦੇ ਰਿਸ਼ਤਿਆਂ 'ਚ ਤਰੇੜਾਂ ਇੱਕ ਵਾਰੀ ਫੇਰ ਕਹਿ ਸਕਦੇ ਵੀ ਪੈ ਗਈਆਂ ਨੇ, ਹੁਣ ਤਾਂ ਔਖਾ ਹੋ ਜਾਊਗਾ ਥੋੜਾ ਜਿਹਾ।
ਹਾਂਜੀ ਹਾਂਜੀ, ਹੁਣ ਤਾਂ ਮੁਸ਼ਕਲ ਹੋ ਗਿਆ ਜੀ, ਬਿਲਕੁਲ ਸਹੀ ਗੱਲ ਹੈ।
ਹੂੰ
ਹੁਣ ਤਾਂ ਮੁਸ਼ਕਲ ਆਪੇ ਹੀ ਹੋ ਗਿਆ। ਜਿਹੜੇ ਉੱਧਰਲੇ ਵਸਿੰਦੇ ਨੇ, ਮਤਲਬ ਇੱਧਰ ਰਹਿੰਦੇ ਨੇ, ਉਹ ਮਤਲਬ ਉੱਥੇ ਬਾਰਡਰ ਤੇ ਬਿਠਾਈ ਬੈਠੇ ਨੇ ਹਲੇ।
ਹੂੰ
ਇਹਨੇ ਕਹਿੰਦੇ ਮੀਟਿੰਗ ਹੋਣੀ ਸੀ, ਜਿਹੜੇ ਉੱਧਰਲੇ ਦੇ ਉੱਧਰ ਹੀ ਮੋੜ ਤੇ, ਜਿਹੜੇ ਇੱਧਰਲੇ ਦੇ ਇੱਧਰ ਮੋੜਦੇ ਜੀ।
ਹੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਜਿਵੇਂ ਕੁਝ ਕੁ ਸ਼ਰਾਰਤੀ ਅਨਸਰ ਆ ਜਿਹੜੇ ਇਦਾਂ ਦਾ ਹਮਲਾ ਕਰ ਦਿੰਦੇ ਨੇ, ਪਰ ਆਮ ਲੋਕਾਂ ਨੂੰ ਫਿਰ ਦਿੱਕਤਾਂ ਆਉਂਦੀਆਂ ਨੇ?
ਦੇਖੋ, ਕਰਦਾ ਇੱਕ ਆ ਜੀ, ਭਰਦੇ ਸਾਰੇ ਆ।
ਹੂੰ
ਹੁਣ ਸਾਰਾ ਇੰਡੀਆ ਪਰੇਸ਼ਾਨ ਹੋਇਆ ਪਿਆ, ਕਰਿਆ ਦੋ ਨੇ।
ਹੂੰ
ਇਹ ਤਾਂ ਹੈਗੀ ਹੁਣ ਤਾਂ ਆਪਾਂ ਨੂੰ
ਬਤੌਰ ਮੁਸਲਮਾਨ ਤੁਸੀਂ ਕਿਵੇਂ ਸੋਚਦੇ ਹੋ ਕਿ ਜਿਵੇਂ ਉਹਨਾਂ ਨੇ ਕਿਹਾ ਵੀ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ?
ਨਹੀਂ ਨਹੀਂ, ਉਹਨਾਂ ਨੇ ਵੈਸੇ ਇਹ ਗੱਲ ਨਹੀਂ ਅਸੀਂ ਕਹਿ ਸਕਦੇ, ਪਰ ਇਨਸਾਨ ਤਾਂ ਇਨਸਾਨੀਅਤ ਹੀ ਹੈਗਾ ਨਾ।
ਹੂੰ ਹੂੰ
ਤੁਹਾਡੇ ਯਾਰ ਮੇਰੇ ਖੂਨ ਚ ਕੀ ਫਰਕ ਹੈ ਸਰ?
ਕੋਈ ਫਰਕ ਨਹੀਂ ਹੈ ਜੀ।
ਫੇਰ ਤੁਸੀਂ ਸਿੱਖ, ਅਸੀਂ ਮੁਸਲਮਾਨ, ਕੀ ਫਰਕ ਹੈ? ਭਾਈਚਾਰਾ।
ਹੂੰ
ਹਿੰਦੂ ਵੀ ਕੋਈ ਆਪਣਾ ਹੀ ਹੈ, ਉਹ ਕਿਹੜਾ ਬੇਗਾਨਾ ਥੋੜੀ ਹੈ।
ਪਰ ਇਹ ਭਾਈਚਾਰੇ ਨੂੰ ਕੁਝ ਕੁ ਲੋਕ ਹੈਗੇ ਜਿਹੜੇ ਖਰਾਬ ਕਰਨਾ ਚਾਹੁੰਦੇ ਨੇ।
ਉਹ ਕੁਛ ਬੰਦੇ ਨੇ ਜਿਨ੍ਹਾਂ ਨੇ ਆਪਣੀ ਕੁਰਸੀਆਂ ਲੈਣੀਆਂ ਨੇ, ਉਹ ਖਰਾਬ ਕਰਦੇ ਆ, ਤਾਂ ਥੋੜੀ ਖਰਾਬ ਕਰਦੇ।
ਹੂੰ ਉਦਾਂ ਜਿਹੜੇ ਪਾਕਿਸਤਾਨ ਮੁਸਲਮਾਨ ਨੇ, ਉਹਨਾਂ ਦੇ ਮਨਾਂ 'ਚ ਕੋਈ ਇਦਾਂ ਦੀ ਗੱਲ ਨਹੀਂ? ਤੁਸੀਂ
ਨਾ ਨਾ, ਜੰਮੀ ਨਹੀਂ ਜੀ, ਕੁਛ ਵੀ ਨਹੀਂ ਹੈਗਾ। ਉਹਦਾ ਅਸੀਂ ਨਨਕਾਣਾ ਸਾਹਿਬ ਗਏ ਤੇ ਉੱਥੇ ਬੜੀ ਅਦਬ ਕਰਦੇ ਆ, ਪਿਆਰ ਨਾਲ ਬਿਠਾਉਂਦੇ ਆ।
ਹੂੰ
ਸਾਡੇ ਇੱਕ ਬੰਦੇ ਨੇ ਸਿਰ ਨੰਗਾ ਕਰ ਲਿਆ, ਉਹ ਕਹਿੰਦਾ ਤੁਹਾਡੇ ਮੁਹੰਮਦ ਸਾਹਿਬ ਨੇ ਲਿਖਿਆ ਵੀ ਸਿਰ ਨੰਗਾ ਨਹੀਂ ਰੱਖਣਾ।
ਹੂੰ
ਅੰਦਰ ਬਾਬੇ ਨਾਨਕ ਦੇ ਉੱਥੇ ਗਏ ਸੀ।
ਹਾਂ ਹਾਂ
ਮਤਲਬ ਕਹਿੰਦਾ ਹੈ ਉਹ ਤਾਂ ਭਾਈਚਾਰਾ ਇੱਕੋ ਹੀ ਹੈ, ਉਹ ਨਹੀਂ ਮਤਲਬ ਇਹ ਚੀਜ਼ ਨੂੰ ਸਮਝਦੇ।
ਹੂੰ
ਇਹ ਤਾਂ ਆਪਣੇ ਚ ਹੀ ਉਰੀ ਪਾਇਆ ਪਿਆ।
ਹੂੰ ਪਰ ਕੁਝ ਲੋਕ ਹੈਗੇ ਜਿਹੜੇ ਖਰਾਬ ਕਰ ਰਹੇ ਆ, ਜਿਵੇਂ ਉਹਨਾਂ ਨੇ ਹਮਲਾ ਕੀਤਾ।
ਹਾਂ, ਬਸ ਬਸ ਬਸ, ਹਾਂਜੀ ਹਾਂਜੀ, ਬਸ ਇਹੋ ਜਿਹੇ ਲੋਕ ਨੇ।
ਹੂੰ ਠੀਕ ਹੈ ਖਾਨ ਸਾਹਿਬ, ਹੁਣ ਤੁਸੀਂ ਫਿਰ ਇੱਥੋਂ ਸਿੱਧਾ ਪਿੰਡ ਜਾਓਗੇ ਜੀ?
ਹਾਂਜੀ, ਸਿੱਧਾ ਪਿੰਡ ਜਾਵਾਂਗੇ ਜੀ।
ਠੀਕ ਹੈ, ਚਲੋ ਠੀਕ ਹੈ ਖਾਨ ਸਾਹਿਬ, ਤੁਸੀਂ ਆਏ, ਤੁਹਾਡਾ ਇੱਕ ਤਾਂ ਜੀ ਆਇਆਂ ਨੂੰ ਤੇ ਧੰਨਵਾਦ ਤੁਸੀਂ ਗੱਲਬਾਤ ਕੀਤੀ। ਤਾਂ ਵਜ਼ੀਰ ਖਾਨ ਨੇ ਜਿਹੜੇ ਕਹਿੰਦੇ ਕਿ ਵੈਸੇ ਵੀ ਮੈਂ ਪੱਚੀ ਛੱਬੀ ਤਰੀਕ ਨੂੰ ਆਉਣਾ ਸੀਗਾ, ਸਿਹਤ ਨਾ ਠੀਕ ਹੋਣ ਕਰਕੇ ਅੱਜ ਮੁੜਿਆ, ਤੇ ਇਹਨਾਂ ਨੇ ਦੱਸਿਆ ਕਿ ਇੱਥੇ ਆ ਕੇ ਪਤਾ ਲੱਗਿਆ ਕਿ ਜਿਵੇਂ ਬਾਰਡਰ ਜਿਹੜੇ ਉਹ ਕੱਲ ਤੱਕ ਬੰਦ ਹੋ ਜਾਣਗੇ, ਤੇ ਜਿਵੇਂ ਇਹਨਾਂ ਦੀ ਫੈਮਿਲੀ ਵੀ ਕਹਿ ਰਹੀ ਹੈ ਕਿ ਬਹੁਤ ਵਧੀਆ ਕੀਤਾ ਵੀ ਤੁਸੀਂ ਟਾਈਮ ਨਾਲ ਇੱਥੇ ਮੁੜ ਆਏ ਹੋ। ਤੇ ਜਿਹੜੇ ਭਾਈਚਾਰਕ ਸਾਂਝ ਦੀ ਗੱਲ ਆ, ਕਹਿੰਦੇ ਵੀ ਪਾਕਿਸਤਾਨ ਦੇ ਵਿੱਚ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਭਾਈਚਾਰਕ ਸਾਂਝ ਦੇ ਉੱਪਰ ਤਰੇੜਾਂ ਨਹੀਂ ਗੀਆਂ, ਸਾਰੇ ਮਿਲ ਵਰਤ ਕੇ ਰਹਿੰਦੇ ਨੇ, ਪਿਆਰ ਦੇ ਨਾਲ ਰਹਿੰਦੇ ਨੇ। ਕੁਝ ਕੁ ਸ਼ਰਾਰਤੀ ਅਨਸਰ ਹੈਗੇ ਨੇ ਜਿਹੜੇ ਇਹਨਾਂ ਨੂੰ ਵੰਡਣਾ ਚਾਹੁੰਦੇ ਨੇ, ਪਰ ਇਹ ਕਹਿੰਦੇ ਕਿ ਅਸੀਂ ਆਪਸ ਦੇ ਵਿੱਚ ਸਾਰੇ ਇੱਕ ਆ। ਕੈਮਰਾਮੈਨ ਅਮਨ ਦੇ ਨਾਲ ਮਨਦੀਪ ਸਿੰਘ, daily post Punjabi.